ਥਿਤੀ ਗਉੜੀ ਮਹੱਲਾ ਪੰਜਵਾਂ। ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਲ ਥਲ ਮਹੀਅਲ ਪੂਰਿਆ, ਸੁਆਮੀ ਸਿਰਜਨਹਾਰ। ਅਨਕ ਭਾਂਤ ਹੋਏ ਪਸਰਿਆ, ਨਾਨਕ ਏਕੰਕਾਰ। ਪੌੜੀ। ਏਕਮ ਏਕੰਕਾਰ ਪ੍ਰਭ, ਕਰੂੰ ਬੰਦਨਾ ਧਿਆਇ। ਗੁਣ ਗੋਬਿੰਦ ਗੋਪਾਲ ਪ੍ਰਭ, ਸਰਨ ਪਰੂੰ ਹਰਿ ਰਾਇ। ਤਾਂ ਕੀ ਆਸ ਕਲਿਆਣ ਸੁਖ, ਜਾਂ ਤੇ ਸਭ ਕਛ ਹੋਏ। ਚਾਰ ਕੁੰਟ ਦਹਿ ਦਿਸ ਭਰਮਿਓ, ਤਿਸ ਬਿਨ ਅਵਰ ਨਾ ਕੋਏ। ਵੇਦ ਪੁਰਾਨ ਸਿਮਰਤ ਸੁਨੇ, ਬਹੁ ਬਿਧ ਕਰੋ ਵਿਚਾਰ। ਪਤਿਤ ਉਦਾਰਨ ਭੈ ਹਰਨ, ਸੁਖ ਸਾਗਰ ਨਿਰੰਕਾਰ। ਦਾਤਾ ਭੁਗਤਾ ਦੇਨਹਾਰ, ਤਿਸ ਬਿਨ ਅਵਰ ਨਾ ਜਾਇ। ਜੋ ਚਾਹੈ ਸੋਈ ਮਿਲੈ, ਨਾਨਕ ਹਰ ਗੁਣ ਗਾਏ। ਗੋਬਿੰਦ ਜਸ ਗਾਈਐ ਹਰ ਨੀਤ, ਮਿਲ ਭਜੀਐ ਸਾਧ ਸੰਗ ਮੇਰੇ ਮੀਤ। ਰਹਾਉ। ਸ਼ਲੋਕ। ਕਰੂੰ ਬੰਦਨਾ ਅਨਕ ਵਾਰ, ਸਰਨ ਪਰੂੰ ਹਰਿ ਰਾਏ। ਭਰਮ ਕਟਿਐ ਨਾਨਕ ਸਾਧ ਸੰਗ, ਦੁਤੀਆ ਭਾਉ ਮਿਟਾਏ। ਪੌੜੀ। ਦੁਤੀਆ ਦੁਰਮਤ ਦੂਰ ਕਰ, ਗੁਰ ਸੇਵਾ ਕਰ ਨੀਤ। RAM ਰਤਨ ਮਨ ਤਨ ਬਸੈ, ਤਜ ਕਾਮ ਕ੍ਰੋਧ ਲੋਭ ਮੀਤ। ਮਰਨ ਮਿਟੈ ਜੀਵਨ ਮਿਲੈ, ਬਿਨਸਹਿ ਸਗਲ ਕਲੇਸ਼। ਆਪ ਤਜੋ ਗੋਬਿੰਦ ਭਜੋ, ਭਾਉ ਭਗਤ ਪਰਵੇਸ਼। ਲਾਭ ਮਿਲੈ ਤੋਟਾ ਹਿਰੈ, ਹਰ ਦਰਗਾਹ ਪਤਵੰਤ। RAM ਨਾਮ ਧਨ ਸੰਚਵੈ, ਸਾਚ ਸਾਹਾ ਭਗਵੰਤ। ਊਠਤ ਬੈਠਤ ਹਰ ਭਜੋ, ਸਾਧੂ ਸੰਗ ਪ੍ਰੀਤ। ਨਾਨਕ ਦੁਰਮਤ ਛੁੱਟ ਗਈ, ਪਾਰ ਬ੍ਰਹਮ ਬਸੇ ਚੀਤ। ਸ਼ਲੋਕ। ਤੀਨ ਵਿਆਪੈ ਜਗਤ ਕੋ, ਤੁਰੀਆ ਪਾਵੈ ਕੋਏ। ਨਾਨਕ ਸੰਤ ਨਿਰਮਲ ਭਏ, ਜਿਨ ਮਨ ਵਸਿਆ ਸੋਏ। ਪੌੜੀ। ਤ੍ਰਿਤੀਆ ਤ੍ਰੈ ਗੁਣ ਬਿਖੈ ਫਲ, ਕਬ ਉੱਤਮ ਕਬ ਨੀਚ। ਨਰਕ ਸੁਰਗ ਭ੍ਰਮਤਉ ਘਣੋ, ਸਦਾ ਸੰਘਾਰੈ ਮੀਚ। ਹਰਖ ਸੋਗ ਸਹਸਾ ਸੰਸਾਰ, ਹਉ ਹਉ ਕਰਤ ਬਿਹਾਇ। ਜਿਨ ਕੀਏ ਤਿਸਹਿ ਨਾ ਜਾਣਨੀ, ਚਿਤਵਹਿ ਅਨਕ ਉਪਾਇ। ਆਦ ਬਿਆਦ ਉਪਾਦ ਰਸ, ਕਬਹੁ ਨ ਤੂਟੈ ਤਾਪ। ਪਾਰ ਬ੍ਰਹਮ ਪੂਰਨ ਧਨੀ, ਨਹਿ ਬੂਝੈ ਪ੍ਰਤਾਪ। ਮੋਹ ਭਰਮ ਬੂਡਤ ਘਣੋ, ਮਹਾ ਨਰਕ ਮਹਿ ਵਾਸ। ਕਰ ਕਿਰਪਾ ਪ੍ਰਭ ਰਾਖ ਲੇਹੋ, ਨਾਨਕ ਤੇਰੀ ਆਸ। ਸ਼ਲੋਕ।
ਚਤੁਰ ਸਿਆਣਾ ਸੁਘੜ ਸੋਏ, ਜਿਨ ਤਜਿਆ ਅਭਿਮਾਨ। ਚਾਰ ਪਦਾਰਥ ਅਸ਼ਟ ਸਿੱਧ, ਭਜ ਨਾਨਕ ਹਰ ਨਾਮ। ਪੌੜੀ। ਚਤੁਰਥ ਚਾਰੇ ਵੇਦ ਸੁਣ, ਸੋਧਿਓ ਤਤ ਵਿਚਾਰ। ਸਰਬ ਖੇਮ ਕਲਿਆਣ ਨਿਧ, RAM ਨਾਮ ਜਪ ਸਾਰ। ਨਰਕ ਨਿਵਾਰੈ ਦੁਖ ਹਰੈ, ਟੂਟਹਿ ਅਨਕ ਕਲੇਸ਼। ਮੀਚ ਹੁਟੈ ਜਮ ਤੇ ਛੁਟੈ, ਹਰ ਕੀਰਤਨ ਪਰਵੇਸ। ਭਉ ਬਿਨਸੈ ਅੰਮ੍ਰਿਤ ਰਸੈ, ਰੰਗ ਰਤੇ ਨਿਰੰਕਾਰ। ਦੁਖ ਦਾਰਦ ਅਪਵਿੱਤਰਤਾ, ਨਾਸਹਿ ਨਾਮ ਆਧਾਰ। ਸੁਰ ਨਰ ਮੁਨ ਜਨ ਖੋਜਤੇ, ਸੁਖ ਸਾਗਰ ਗੋਪਾਲ। ਮਨ ਨਿਰਮਲ ਮੁਖ ਊਜਲਾ ਹੋਏ, ਨਾਨਕ ਸਾਧ ਰਵਾਲ। ਸ਼ਲੋਕ। ਪੰਚ ਬਕਾਰ ਮਨ ਮਹਿ ਬਸੇ, ਰਾਚੇ ਮਾਇਆ ਸੰਗ। ਸਾਧ ਸੰਗ ਹੋਏ ਨਿਰਮਲਾ, ਨਾਨਕ ਪ੍ਰਭ ਕੈ ਰੰਗ। ਪੌੜੀ। ਪੰਚਮ ਪੰਚ ਪ੍ਰਧਾਨ ਤੇ, ਜੇ ਜਾਣਿਓ ਪਰਪੰਚ। ਕੁਸਮ ਬਾਸ ਬਹੁ ਰੰਗ ਘਣੋ, ਸਭ ਮਿਥਿਆ ਬਲਬੰਚ। ਨਹਿ ਜਾਪੈ ਨਹਿ ਬੂਝੀਐ, ਨਹਿ ਕਛ ਕਰਤ ਵਿਚਾਰ। ਸਵਾਦ ਮੋਹ ਰਸ ਬੇਧਿਓ, ਅਗਿਆਨ ਰਚਿਓ ਸੰਸਾਰ। ਜਨਮ ਮਰਨ ਬਹੁ ਜੋਨ ਭ੍ਰਮਣ, ਕੀਨੇ ਕਰਮ ਅਨੇਕ। ਰਚਨਹਾਰ ਨਹਿ ਸਿਮਰਿਓ, ਮਨ ਨਾ ਵਿਚਾਰ ਵਿਵੇਕ। ਭਾਉ ਭਗਤ ਭਗਵਾਨ ਸੰਗ, ਮਾਇਆ ਲਿਪਤ ਨਾ ਰੰਚ। ਨਾਨਕ ਬਿਰਲੇ ਪਾਈਐ, ਜੋ ਨਾ ਰਚਹਿ ਪਰਪੰਚ। ਸ਼ਲੋਕ। ਖਟ ਸਾਸਤਰ ਊਚੋ ਕਹੈ, ਅੰਤ ਨ ਪਾਰਾਵਾਰ। ਭਗਤ ਸੋਹੈ ਗੁਣ ਗਾਵਤੇ, ਨਾਨਕ ਪ੍ਰਭ ਕੈ ਦਵਾਰ। ਪੌੜੀ। ਖਸ਼ਟਮ ਖਟ ਸਾਸਤਰ ਕਹੈ, ਸਿਮਰਤ ਕਥਹਿ ਅਨੇਕ। ਊਤਮ ਊਚੋ ਪਾਰ ਬ੍ਰਹਮ, ਗੁਣ ਅੰਤ ਨਾ ਜਾਣਹਿ ਸੇਖ। ਨਾਰਦ ਮੁਨ ਜਨ ਸੁਕ ਬਿਆਸ, ਜਸ ਗਾਵਤ ਗੋਬਿੰਦ। ਰਸ ਗੀਦੇ ਹਰ ਸਿਉ ਬੀਦੇ, ਭਗਤ ਰਚੇ ਭਗਵੰਤ। ਮੋਹ ਮਾਨ ਭ੍ਰਮ ਬਿਨਸਿਓ, ਪਾਈ ਸਰਨ ਦਇਆਲ। ਚਰਨ ਕਮਲ ਮਨ ਤਨ ਬਸੇ, ਦਰਸ਼ਨ ਦੇਖ ਨਿਹਾਲ। ਲਾਭ ਮਿਲੈ ਤੋਟਾ ਹਿਰੈ, ਸਾਧ ਸੰਗ ਲਿਵ ਲਾਏ। ਖਾਟ ਖਜ਼ਾਨਾ ਗੁਣ ਨਿਧ ਹਰੇ, ਨਾਨਕ ਨਾਮ ਧਿਆਏ। ਸ਼ਲੋਕ। ਸੰਤ ਮੰਡਲ ਹਰ ਜਸ ਕਥੈ, ਬੋਲਹਿ ਸਤ ਸੁਭਾਇ। ਨਾਨਕ ਮਨ ਸੰਤੋਖੀਐ, ਏਕਸ ਸਿਉ ਲਿਵ ਲਾਏ। ਪੌੜੀ। ਸਪਤਮ ਸੰਚੋ ਨਾਮ ਧਨ, ਟੂਟ ਨਾ ਜਾਹੇ ਭੰਡਾਰ। ਸੰਤ ਸੰਗਤ ਮਹਿ ਪਾਈਐ, ਅੰਤ ਨਾ ਪਾਰਾਵਾਰ। ਆਪ ਤਜੋ ਗੋਬਿੰਦ ਭਜੋ, ਸਰਨ ਪਰਹੁ ਹਰਿ ਰਾਏ। ਦੂਖ ਹਰੈ ਭਵਜਲ ਤਰੈ, ਮਨ ਚਿੰਦਿਆ ਫਲ ਪਾਏ। ਆਠ ਪਹਿਰ ਮਨ ਹਰਿ ਜਪੈ, ਸਫਲ ਜਨਮ ਪਰਵਾਣ। ਅੰਤਰ ਬਾਹਰ ਸਦਾ ਸੰਗ, ਕਰਨੈ ਹਾਰ ਪਛਾਣ। ਸੋ ਸਾਜਨ ਸੋ ਸਖਾ ਮੀਤ, ਜੋ ਹਰਿ ਕੀ ਮਤ ਦੇ। ਨਾਨਕ ਤਿਸ ਬਲਿਹਾਰਨੈ, ਹਰ ਹਰ ਨਾਮ ਜਪੇ। ਸ਼ਲੋਕ। ਆਠ ਪਹਿਰ ਗੁਣ ਗਾਈਐ, ਤਜੀਐ ਅਵਰ ਜੰਜਾਲ। ਜਮ ਕੰਕਰ ਜੋਹਿ ਨਾ ਸਕਈ, ਨਾਨਕ ਪ੍ਰਭੂ ਦਇਆਲ। ਪੌੜੀ। ਅਸ਼ਟਮੀ ਅਸ਼ਟ ਸਿੱਧ ਨਵ ਨਿਧ, ਸਗਲ ਪਦਾਰਥ ਪੂਰਨ ਬੁੱਧ। ਕਵਲ ਪਰਗਾਸ ਸਦਾ ਆਨੰਦ, ਨਿਰਮਲ ਰੀਤ ਨਿਰੋਧ ਹਰਮੰਤ। ਸਗਲ ਧਰਮ ਪਵਿੱਤਰ ਇਸ਼ਨਾਨ, ਸਭ ਮਹਿ ਊਚ ਬਸੇਖ ਗਿਆਨ। ਹਰ ਹਰ ਭਜਨ ਪੂਰੇ ਗੁਰ ਸੰਗ, ਜਪ ਤਰੀਐ ਨਾਨਕ ਨਾਮ ਹਰ ਰੰਗ। ਸਲੋਕ। ਨਾਰਾਇਣ ਨਹਿ ਸਿਮਰਿਓ, ਮੋਹਿਓ ਸਵਾਦ ਬਿਕਾਰ। ਨਾਨਕ ਨਾਮ ਬਸਾਰਿਐ, ਨਰਕ ਸੁਰਗ ਅਵਤਾਰ। ਪੌੜੀ। ਨੌਮੀ ਨਵੇਂ ਛਿਦਰ ਅਪਵੀਤ, ਹਰ ਨਾਮ ਨਾ ਜਪਹਿ ਕਰਤ ਬਿਪਰੀਤ। ਪਰ ਤ੍ਰਿਐ ਰਮਹਿ ਬਕਹਿ ਸਾਧ ਨਿੰਦ, ਕਰਨ ਨਾ ਸੁਨਹੀ ਹਰ ਜਸ ਬਿੰਦ। ਹਿਰੈ ਪਰ ਦਰਬ ਉਦਰ ਕੈ ਤਾਈ, ਅਗਨ ਨਾ ਨਿਵਰੈ ਤ੍ਰਿਸ਼ਨਾ ਨਾ ਬੁਝਾਈ। ਹਰ ਸੇਵਾ ਬਿਨ ਇਹ ਫਲ ਲਾਗੇ, ਨਾਨਕ ਪ੍ਰਭ ਬਿਸਰਤ ਮਰ ਜੰਮਹਿ ਅਭਾਗੇ। ਸ਼ਲੋਕ। ਦਸ ਦਿਸ ਖੋਜਤ ਮੈਂ ਫਿਰਿਓ, ਜਤ ਦੇਖੂੰ ਤਤ ਸੋਇ। ਮਨ ਬਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਏ। ਪੌੜੀ। ਦਸਮੀਂ ਦਸ ਦਵਾਰ ਬਸ ਕੀਨੇ, ਮਨ ਸੰਤੋਖ ਨਾਮ ਜਪ ਲੀਨੇ। ਕਰਨੀ ਸੁਣੀਐ ਜਸ ਗੋਪਾਲ, ਨੈਣੀ ਪੇਖਤ ਸਾਧ ਦਇਆਲ। ਰਸਨਾ ਗੁਣ ਗਾਵੈ ਬੇਅੰਤ, ਮਨ ਮਹਿ ਚਿਤਵੈ ਪੂਰਨ ਭਗਵੰਤ। ਹਸਤ ਚਰਨ ਸੰਤ ਟਹਿਲ ਕਮਾਈਐ, ਨਾਨਕ ਇਹੋ ਸੰਜਮ ਪ੍ਰਭ ਕਿਰਪਾ ਪਾਈਐ। ਸ਼ਲੋਕ। ਏਕੋ ਏਕ ਬਖਾਨੀਐ, ਬਿਰਲਾ ਜਾਣੈ ਸੁਆਦ। ਗੁਣ ਗੋਬਿੰਦ ਨਾ ਜਾਣੀਐ, ਨਾਨਕ ਸਭ ਬਿਸਮਾਦ। ਪੌੜੀ। ਇਕਾਦ।